प्रार्थना करेंगे। हरि ओम विद्युत्ताम समप्रभा बृहपति स्कंदस्थितां भीषणा कन्या विकरवाल घेट विलसद हस्ता विराशेविता हस्ते चक्रगदा।
ਤੇਰਾ ਮੋਬਾਈਲ ਤਾਂ ਪਰੇਗਾ।
बोलिए दुर्गा मैया की, बोले साचे दरबार की जय। ज्वालामालिन्यै नमो नमः। सर्वोपचारार्थे गन्धाक्षत पुष्पाणि समर्पयामि। हरि ओम। आदित्याः वसुरुद्राः विश्वेदेवाः मरुद्गणाः तिलकं ते प्रशन्तु धर्मकामार्थसिद्धयेतः। हरिः ओम। श्रीश्च ते लक्ष्मीश्च कन्या बहोरात्रे पार्श्वे नक्षत्राणि रूपमश्विनो व्याप्तं मा कृष्णनिघा। श्रीश्च ते लक्ष्मीश्च कन्या बहोरात्रे पार्श्वे नक्षत्राणि रूपमश्विनो व्याप्तं मः कृष्णनिघाणं मयि खाणः सर्वलोकं मयि खाणः। हरिः ओम। स्वस्ति न इन्द्रो वृद्धस्रवाः स्वस्ति नः पूषा विश्ववेदाः स्वस्ति नस्तारिष्टो अरिष्टनेमिः स्वस्ति नो बृहस्पतिर्दधातु। बृहदस्वा मरुतः पृश्निमातरः शुभं द्यावानो विदधे भुजगमायाः अग्निजिव्या मानवः सिर करो अग्नि।
ਰੰਗੀ ਐਮਐਲਏ ਦੀ ਬੈਕ ਤੇ।
स्वस्ति न इन्द्रो वृहद पृश्निमातरः शुभं द्यावानो विदधे भुजगमायाः अग्निजिव्या मानवः सूरचक्षसो विश्वे नो देवा अवसागमन्यः भद्रङ्करैरङ्गैस्तुष्टुवागुं सस्तनो गृवसे महि देवहितं यदायुः शतमिन्नु शरदो अन्ति देवा यत्र नक्षत्राजरसर्वनो नामः पुत्रासो यत्र पितरो भवन्ति मानो मद्यारीरे।
ਇੱਥੇ ਹੀ ਖੜ ਜਾ, ਇੱਥੇ ਹੀ ਖੜ ਜਾ, ਅੱਗੇ ਹੋ ਜਾ। ਨਹੀਂ, ਅੱਜ ਲਾਵਾਂਗੇ। ਆਊਗਾ ਉਹ ਮੇਰੇ ਨਾਲ ਆਊਗਾ।
शान्तिरापः शान्तिरोषधयः शान्तिः वनस्पतयः शान्तिर्विश्वे देवाः शान्ति ब्रह्मा शान्ति सर्वगुं शांति शांतिरेव शांति सामा शांतिरेधि सुख शांतिर्भवतु। बोलिए सच्चिदानंद भगवान की, बाबा इंद्रदास जी महाराज की, स्वामी परमानंद जी जी महाराज की। नमः पार्वती पते हर हर महादेव। ओम मंगलम भगवान विष्णु मंगलम गरुड़ध्वज मंगलम पुंडरीकाक्ष मंगलायस्तनो हरि। सर्वमंगल मांगल्ये शिवे सर्वार्थ साधिके शरणे त्र्यंबके गौरी नारायणी नमस्तुते।
ਸਰ, ਇੱਕ ਮਿੰਟ ਦੇਖੋ ਇਧਰ।
ਇੱਕ ਮਿੰਟ ਜੀ।
ਹਾਂਜੀ।
ਇੱਕ ਮਿੰਟ ਜੀ, ਇੱਕ ਮਿੰਟ।
ਬਸ ਠੀਕ ਹੈ, ਹਾਂਜੀ।
ਬਹਿ ਜਾ, ਬਹਿ ਜਾ, ਬਹਿ ਜਾ ਰਿਸ਼ੂ।
ਹਾਂਜੀ।
ਹਾਂਜੀ, ਸਾਹਮਣੇ ਦੇਖਿਓ ਇੱਕ ਮਿੰਟ ਇੱਧਰ। ਹਾਂਜੀ, ਇੱਧਰ ਦੇਖੋ।
ਬੈਠੋ ਜੀ। ਡਾਕਟਰ ਸਾਹਿਬ, ਪਿਛਲੇ ਪਾਸੇ ਹੀ ਆ ਜਾਓ, ਪਿਛਲੇ ਪਾਸੇ ਹੀ ਆ ਜਾਓ।
ਮਾੜਾ ਜਿਹਾ ਖਰਕ ਸਾਹਿਬ, ਮਾੜਾ ਜਿਹਾ ਪਿੱਛੇ।
ਅੱਗੇ ਅੱਗੇ ਕਰ।
ਇੱਕ ਮਿੰਟ, ਹੱਥ ਨਾ ਕਰਿਓ ਵੀਰੇ।
ਉਹ ਉਹਨੂੰ ਉਧਰ
ਹਾਂ, ਇੱਥੇ
ਇੱਕ ਮਿੰਟ ਜੀ। ਬਹੁਤ ਬਹੁਤ ਮੁਬਾਰਕਾਂ ਜੀ।
ਜੋ ਸੀਨੀਅਰ ਸਿਟੀਜ਼ਨ ਸਰਦਾਰ ਯਾਦਵਿੰਦਰ ਜੀ ਜਾਂ ਕੋਈ ਹੋਰ ਨੇ, ਉਹਨਾਂ ਨੂੰ ਮੈਂ ਕਹੂੰਗਾ ਪਲੀਜ਼ ਉਹ ਨਾ ਉੱਠਣ ਤੇ ਉਹਨਾਂ ਨੂੰ ਬੇਨਤੀ ਹੈ ਵੀ ਜੇ ਕੋਈ ਸੀਨੀਅਰ ਸਿਟੀਜ਼ਨ ਆ ਜੋ ਸਾਡੇ ਆਨ ਪਰ ਸਾਰਿਆਂ ਨੂੰ ਸਰਦਾਰ ਲਾਭ ਸਿੰਘ ਬਹੁਤ ਬਹੁਤ ਇੱਥੇ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕੀਤਾ ਜਾਂਦਾ ਹੈਗਾ ਜੀ, ਜੋ ਕਿ ਬਹੁਤ ਹੀ ਸਾਡੇ ਭਦੌੜ ਤੋਂ ਟਰੱਕ ਯੂਨੀਅਨ ਕੀਤਾ ਜਾਂਦਾ ਹੈ। ਉਹਨਾਂ ਨਾਲ ਪ੍ਰਗਟ ਸਿੰਘ ਧੂਰਕੋਟ, ਸਰਦਾਰ ਲਾਭ ਸਿੰਘ ਉਗੋਕੇ ਐਮਐਲਏ ਸਾਹਿਬ, ਜੋ ਚੇਅਰਸ ਐਮਐਲਏ ਸਾਹਿਬਾਨ ਦੇ ਆਉਣ ਦਾ ਵੀ ਰੁਤਬਾ ਕੁਛ ਨਹੀਂ, ਤੁਸੀਂ ਵੱਡੇ ਹੋ, ਚਲ ਵੱਡੇ ਭਰਾ ਹੋਣ ਦੇ ਨਾਤੇ ਮੈਂ ਤੁਹਾਡੇ ਨਾਲ ਮਜ਼ਾਕ ਕੀ ਕਰਦਾ ਕਰ ਰਿਹਾ। ਇੱਥੇ ਆਉਣ ਤੇ ਬਹੁਤ ਵਿੱਚ ਪੰਦਰਾਂ ਐਮਸੀਆਂ ਨੂੰ ਚੁਣਿਆ, ਇੱਕ ਇੱਕ ਛੋਟੇ ਜਿਹੇ ਪਰਿਵਾਰ ਦੇ ਰੂਪ ਦੇ ਵਿੱਚ ਅਸੀਂ ਤੁਹਾਡੀ ਸੇਵਾ ਕਰ ਰਹੇ ਹਾਂ। ਪਰ ਉਸ ਤੋਂ ਬਾਅਦ ਲੰਘੀ ਹੋਈ ਨੌ ਤਰੀਕ ਨੂੰ ਤਪਾ ਨਗਰ ਕੌਂਸਲ ਦੇ ਸੋਨਿਕਾ ਬਾਂਸਲ ਜੀ ਨੂੰ ਪ੍ਰਧਾਨ ਚੁਣਿਆ ਗਿਆ ਤੇ ਜਿਨ੍ਹਾਂ ਦੀ ਤਾਜਪੋਸ਼ੀ ਸਮਾਗਮ ਮੁੱਖ ਰੱਖਦਿਆਂ ਹੋਇਆਂ ਸਾਡੇ ਵਿੱਚ ਪਹੁੰਚੇ ਨੇ। ਜੋ ਸਮੱਸਿਆਵਾਂ ਨੇ ਉਹ ਤਾਜਪੋਸ਼ੀ ਦੇ ਵਿੱਚ ਲਿਆਵਾਂਗੇ। ਉਸ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਪੱਤਰਕਾਰ ਸ਼੍ਰੀ ਲਬਾਨ ਦਾ ਮੁੱਖ ਮਹਿਮਾਨ ਸਾਹਿਬ ਦਾ welcome ਕਰਨਗੇ। ਭਾਵੇਂ ਗੱਲ ਤੁਸੀਂ ਇਹ ਮਿੰਟਾਂ ਦੀ ਗੱਲ ਨਹੀਂ ਕਰਨਗੇ ਸਾਡੇ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਸਾਡੀ ਛੋਟੀ ਭੈਣ ਡਾਕਟਰ ਸੋਨਿਕਾ ਬਾਂਸਲ ਨੂੰ ਲਾਭ ਸਿੰਘ ਉਗੋਕੇ, ਸਾਡੀ ਛੋਟੀ ਭੈਣ, ਉਹਨਾਂ ਨੂੰ ਮੀਤ ਪ੍ਰਧਾਨ ਸਪਸ਼ਟ ਬਹੁਮਤ ਦੇ ਨਾਲ ਕੌਂਸਲਰਾਂ ਵੱਲੋਂ।
ਸਮਾਗਮ ਦੇ ਵਿੱਚ ਪਹੁੰਚੇ ਹੈਗੇ ਆ, ਨਗਰ ਕੌਂਸਲ ਤਪਾ ਦੀ ਪ੍ਰਧਾਨਗੀ ਦੀ ਤਾਜਪੋਸ਼ੀ ਸਮਾਗਮ ਵਿੱਚ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਤਪਾ ਮੰਡੀ ਦੇ ਸਾਰੇ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਇਸ ਵਕਤ ਜਿਹੜੀ ਸਾਡੀ ਤਪਾ ਦੀ ਬਾਗਡੋਰ ਹੈ, ਉਹ ਮਿਊਨਿਸਪਲ ਕਮੇਟੀ ਦੇ ਚੇਅਰਮੈਨ ਡਾਕਟਰ ਸੋਨਿਕਾ ਬਾਂਸਲ ਜੀ ਔਰ ਸਾਡੀ ਭੈਣ ਰਿਸ਼ੂ ਰੰਗੀ ਜੀ। ਸੋ ਉਸ ਦਿਨ ਵੀ ਆਪਾਂ ਗੱਲ ਕਰੀ ਸੀ ਕਿ ਤਪੇ ਦੇ ਵਿੱਚ ਅੱਜ ਇਹ ਪਹਿਲੀ ਵਾਰੀ ਹੋਇਆ ਕਿ ਦੋ ਇਸਤਰੀਆਂ ਜਿਹੜੀ ਇਸ ਕੁਰਸੀ ਤੇ ਵਿਰਾਜਮਾਨ ਹੋਈਆਂ ਔਰ ਮੈਂ ਤਪੇ ਦੇ ਨਾਲ ਨਾਲ ਦੋਨੋਂ ਪਰਿਵਾਰਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਪਰਮਾਤਮਾ ਦਾ ਮੈਂ ਸ਼ੁਕਰੀਆ ਅਦਾ ਕਰਦਾ ਕਿ ਬਹੁਤ ਸੁੱਖ ਸ਼ਾਂਤੀ ਨਾਲ ਜਿਹੜਾ ਇਹ ਕਾਰਜ ਆ ਉਹ ਨੇਪਰੇ ਚੜ੍ਹਿਆ ਔਰ ਪਰਮਾਤਮਾ ਅੱਗੇ ਅਰਦਾਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਪੇ ਮੰਡੀ ਨੂੰ ਹੋਰ ਵਿਕਾਸ ਤੇ ਜਿਹੜਾ ਰਸਤੇ ਤੇ ਲੈ ਕੇ ਜਾਈਏ।
ਲੋਕਾਂ ਦੀ ਮੰਗ ਹੈਗੀ ਹੈ ਸੀਵਰੇਜ ਸਿਸਟਮ ਨੂੰ ਲੈ ਕੇ ਤੇ ਇੱਕ ਸਟਰੀਟ ਲਾਈਟਾਂ ਨੂੰ ਲੈ ਕੇ ਸਰ।
ਦੇਖੋ, ਜਿਨ੍ਹਾਂ ਨੇ ਬਣਦੇ ਸਾਰ ਹੀ ਜਿਹੜਾ ਸੀਵਰੇਜ ਦੀ ਸਫਾਈ ਲਈ ਮਸ਼ੀਨ ਆ ਜਿਹੜੀ ਉਹ ਆਪਣੇ ਸ਼ਹਿਰ 'ਚ ਆਈ ਹੋਈ ਆ। ਸਟਰੀਟ ਲਾਈਟਾਂ ਦਾ ਕੰਮ ਵੀ ਜਿਵੇਂ ਬਾਬਾ ਮਾਲਮੀਕ ਚੌਂਕ ਦੇ ਵਿੱਚ ਜਿਹੜੀ ਲੱਗੀ ਹੋਈ ਆ ਲਾਈਟ, ਉਹਦਾ ਕੰਮ ਵੀ ਹੋ ਗਿਆ ਔਰ ਸੀਵਰੇਜ ਦੀ ਜਿਹੜੀ ਆਪਾਂ ਉਹ ਪ੍ਰਪੋਜ਼ਲ ਆਲਰੇਡੀ ਪਹਿਲਾਂ ਭੇਜੀ ਹੋਈ ਆ, ਉਹ ਡਾਕਟਰ ਸਾਹਿਬ ਚੇਂਜ ਹੋਣ ਕਰਕੇ ਅਸੀਂ ਉਸ ਦਿਨ ਡਾਕਟਰ ਮੈਡਮ ਵੀ ਔਰ ਡਾਕਟਰ ਸਾਹਿਬ ਅਸੀਂ ਬਕਾਇਦਾ ਜਾ ਕੇ ਮਿਲੇ ਵੀ ਸੀ, ਪਰ ਉਹ ਕੀ ਆ ਕਿ ਉਹ ਸਾਡੀ ਮਿਨਿਸਟਰੀ ਚੇਂਜ ਹੋਣ ਕਰਕੇ ਥੋੜ੍ਹਾ ਜਿਹਾ ਪੈਂਡਿੰਗ ਹੋ ਗਿਆ। ਬਹੁਤ ਜਲਦੀ ਆਪਾਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਉਹ ਪੈਸੇ ਪਾਸ ਕਰਾ ਕੇ ਤਪੇ ਮੰਡੀ ਦਾ ਕੰਮ ਜ਼ਰੂਰ ਜੀ, ਦੇਖੋ ਜਿੱਥੇ ਵੀ ਜਿੱਥੇ ਵੀ ਕੋਈ ਕੰਮ ਪੈਂਡਿੰਗ ਆ ਉਹਨੂੰ ਪੂਰਾ ਕਰਕੇ ਆਪਾਂ ਉਹ ਵੀ ਜਲਦ ਤੋਂ ਜਲਦ ਨੇਪਰੇ ਚਾੜਾਂਗੇ।
ਸਰ ਜਿਹੜਾ ਹੈਗਾ ਸਰ, ਇੱਕ ਹੈਗਾ ਯਾਨੀ ਕਿ ਨਗਰ ਕੌਂਸਲ ਤਪਾ ਦੀ ਪ੍ਰਧਾਨਗੀ ਹੋ ਚੁੱਕੀ ਹੈ, ਪਰ ਗ੍ਰਾਂਟਾਂ ਦੀ ਵੀ ਕਮੀ ਹੈਗੀ ਹੈ। ਸਰਕਾਰ ਵੱਲੋਂ ਗ੍ਰਾਂਟਾਂ ਨਗਰ ਕੌਂਸਲ ਤਪਾ ਨੂੰ ਆਉਣਗੀਆਂ?
ਉਸ ਦਿਨ ਮੈਂ ਮੰਤਰੀ ਸਾਹਿਬ ਨੂੰ ਮਿਲ ਕੇ ਆਇਆ ਜੀ, ਪਰ ਉਹ ਮੈਂ ਤੁਹਾਨੂੰ ਦੱਸਿਆ ਕਿ ਉਹਦਾ ਚੇਂਜ ਹੋਣ ਕਰਕੇ ਉਹ ਥੋੜ੍ਹੀ ਦਿੱਕਤ ਆ ਗਈ। ਨਹੀਂ ਸਾਨੂੰ ਇਹ ਡਾਕਟਰ ਮੈਡਮ ਬੈਠੇ ਡਾਕਟਰ ਸਾਹਿਬ, ਉਸੇ ਦਿਨ ਉਹਨਾਂ ਨੇ ਸਾਨੂੰ ਗ੍ਰਾਂਟ ਦੀ ਹਾਮੀ ਭਰੀ ਸੀ। ਚਲੋ ਅਗਲੇ ਦਿਨ ਉਹ ਜਿਹੜੀਆਂ ਮਿਨਿਸਟਰੀਆਂ ਚੇਂਜ ਹੋਣ ਕਰਕੇ ਬਹੁਤ ਜਲਦੀ ਆਪਾਂ ਪੈਸਾ ਜਿਹੜਾ ਆਪਣੇ ਤਪੇ ਸ਼ਹਿਰ ਦੇ ਲਈ ਲੈ ਕੇ ਆਵਾਂਗੇ। ਉਹ ਸਾਰੇ ਬੰਦੇ ਜਿਹੜੇ ਫੜ ਲਏ ਗਏ ਆ ਔਰ ਤੁਹਾਨੂੰ ਸ਼ਾਇਦ ਪਤਾ ਹੀ ਹੋਵੇ ਕਿ ਆਪਣੇ ਤਪੇ ਦੇ ਬਹੁਤ ਹੀ ਮਤਲਬ ਮੋਤਬਾਰ ਸਤਪਾਲ ਜੀ ਨੂੰ ਜਿਹੜੀ ਧਮਕੀ ਆ ਰਹੀ ਸੀ, ਉਹ ਵੀ ਸਾਰੇ ਬੰਦੇ ਉਹਨਾਂ ਨੇ ਟ੍ਰੇਸ ਕਰਕੇ ਉਹ ਵੀ ਬੰਦੇ ਜਿਹੜੇ ਉਹ ਫੜ ਲਏ ਨੇ, ਹਨਾ। ਸੋ ਇਹ ਆ ਵੀ ਕਿਤੇ ਨਾ ਕਿਤੇ ਇੱਕ ਦੋ ਦਿਨ ਦਾ ਡਿਲੇ ਜ਼ਰੂਰ ਹੋ ਸਕਦਾ, ਪਰ ਸਰਕਾਰ ਪ੍ਰਸ਼ਾਸਨ ਬਹੁਤ ਜ਼ਬਰਦਸਤ ਤਰੀਕੇ ਨਾਲ ਉਸ ਚੀਜ਼ ਨੂੰ ਠੱਲ ਪਾਉਣ ਲਈ ਲੱਗੀ ਹੋਈ ਹੈ।
ਇੱਕ ਵੱਡੀ ਗੱਲ
ਕੀ ਕਹਿਣਾ ਚਾਹੁੰਦੇ, ਵੱਡੀ ਜ਼ਿੰਮੇਵਾਰੀ ਨਗਰ ਕੌਂਸਲ ਤਪਾ ਦੀ ਦਿੱਤੀ ਹੈਗੀ ਹੈ, ਤੁਹਾਨੂੰ ਜ਼ਿੰਮੇਵਾਰੀ ਮਿਲੀ ਹੈਗੀ, ਕੀ ਕਹਿਣਾ
ਸਭ ਤੋਂ ਪਹਿਲਾਂ ਤਾਂ ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਇੱਥੇ ਮੇਰੀ ਖੁਸ਼ੀ ਦੇ ਮੌਕੇ ਦੇ ਵਿੱਚ ਆਪਣਾ ਸਮਾਂ ਕੱਢ ਕੇ ਇੱਥੇ ਪਹੁੰਚੇ ਨੇ। ਔਰ ਦੂਜੀ ਗੱਲ ਜਿਹੜੀ ਮੇਰੀ ਜ਼ਿੰਮੇਵਾਰੀ ਦੀ ਗੱਲ ਹੈ, ਤਾਂ ਮੈਂ ਪਹਿਲਾਂ ਵੀ ਕਹਿੰਦੀ ਔਰ ਅੱਜ ਵੀ ਕਹਿੰਦੀ ਕਿ ਬਹੁਤ ਹੀ ਨਿਸ਼ਠਾ ਨਾਲ, ਬਹੁਤ ਹੀ ਜ਼ਿੰਮੇਵਾਰੀ ਨਾਲ ਔਰ ਇਮਾਨਦਾਰੀ ਨਾਲ ਨਿਭਾਉਂਗੀ। ਇਹ ਮੇਰਾ ਵਾਅਦਾ ਸਾਰੀ ਸਾਰੇ ਤਪਾ ਮੰਡੀ ਦੇ ਲੋਕਾਂ ਲਈ ਹੀ ਮੇਰਾ ਬਹੁਤ ਵੱਡਾ ਵਾਅਦਾ ਹੈ। ਦੇਖੋ, ਇਹ ਤੁਸੀਂ ਕੁਐਸਚਨ ਨਾ ਬਹੁਤ ਅੱਛਾ ਕੀਤਾ ਔਰ ਇਹਦਾ ਜਵਾਬ ਵੀ ਮੈਂ ਬਹੁਤ ਸੋਚ ਕੇ ਰੱਖਿਆ ਹੋਇਆ ਸੀ ਕਿ ਮੈਂ ਜ਼ਰੂਰ ਦੇਣਾ ਚਾਹੂੰਗੀ। ਆਪਣੇ ਸਮਾਜ ਦੇ ਵਿੱਚ ਨਾ ਕੁਛ ਮੰਦਭਾਗੀ ਹੀ ਮੈਂ ਕਹੂੰਗੀ ਕਿ ਕੁਛ ਹਿੱਸਾ ਐਸਾ ਹੈ ਜੋ ਪਿਛੜੀ ਸੋਚ ਦਾ ਰੱਖਦਾ ਹੈ ਕਿ ਦਸ ਲੋਕਾਂ ਦੇ ਵਿੱਚ ਇੱਕ ਜਨਾਨੀ ਖੜ੍ਹੀ ਹੋਊਗੀ ਤਾਂ ਕੈਸੀ ਲੱਗੂਗੀ। ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਦਸ ਲੋਕਾਂ ਦੇ ਵਿੱਚ ਖੜ੍ਹੀ ਜਨਾਨੀ ਜੋ ਹੈ ਉਹ ਉਸਦੀ ਪਾਵਰ ਨੂੰ ਦਰਸਾਉਂਦੀ ਹੈ। ਜੇ ਵੀਹ ਬੰਦਿਆਂ ਦੇ ਅੱਗੇ ਇੱਕ ਲੇਡੀ ਤੁਰਦੀ ਹੈ ਤਾਂ ਉਹ ਦੱਸਣਾ ਚਾਹੁੰਦੀ ਹੈ ਉਹ ਕਿੰਨੀ ਪਾਵਰਫੁੱਲ ਹੈ ਔਰ ਕਿੰਨੀ ਹਿੰਮਤ ਵਾਲੀ ਹੈ, ਠੀਕ ਹੈ ਨਾ। ਤਾਂ ਇਸ ਕਰਕੇ ਇਹ ਸੋਚ ਬਿਲਕੁਲ ਗਲਤ ਹੈ। ਅੱਜ ਜ਼ਮਾਨਾ ਇੱਕੀਵੀਂ ਸਦੀ ਤੋਂ ਵੀ ਮੈਨੂੰ ਲੱਗਦਾ ਸ਼ਾਇਦ ਅੱਗੇ ਚਲਾ ਗਿਆ, ਜਿੱਥੇ ਲੇਡੀਜ਼ ਨੂੰ ਪਿੱਛੇ ਨਹੀਂ ਬਲਕਿ ਉਹ ਮੋਢੇ ਨਾਲ ਮੋਢਾ ਜੋੜ ਕੇ ਚੱਲਦੀਆਂ। ਔਰ ਇਸ ਦੀ ਮਿਸਾਲ ਸਾਡੇ ਸੰਘੇੜੇ ਪਰਿਵਾਰ ਨੇ ਮੈਂ ਕਹਿਣਾ ਚਾਹੂੰਗੀ ਕਿ ਬਹੁਤ ਵੱਡੀ ਦਿੱਤੀ ਹੈ, ਜਿੱਥੇ ਮੇਰੇ ਹਸਬੈਂਡ ਡਾਕਟਰ ਬਾਲਚੰਦ ਬਾਂਸਲ, ਮੇਰੇ ਸਸੁਰ ਜੀ ਡਾਕਟਰ ਗੁਰਦੇਵ ਬਾਂਸਲ ਜੀ ਨੇ ਹਮੇਸ਼ਾ ਮੇਰਾ ਹੌਸਲਾ ਵਧਾਇਆ ਹੈ, ਹਮੇਸ਼ਾ ਮੈਨੂੰ ਇਹ ਕਿਹਾ ਕਿ ਤੂੰ ਅੱਗੇ ਵਧ, ਤੇਰੇ ਪਿੱਛੇ ਅਸੀਂ ਹੈਗੇ ਹਾਂ।
ਔਰ ਮੈਂ ਮਾਣ ਕਰਦੀ ਹਾਂ ਆਪਣੇ ਸੰਘੇੜੇ ਪਰਿਵਾਰ ਤੇ, ਜਿਨ੍ਹਾਂ ਨੇ ਇਹ ਸਾਬਿਤ ਕਰਤਾ ਕਿ ਕੁਲ ਦਾ ਦੀਪਕ ਜ਼ਰੂਰੀ ਨਹੀਂ ਕਿ ਮੁੰਡਾ ਹੀ ਹੋ ਸਕਦਾ ਹੈ, ਕੁਲ ਦਾ ਦੀਪਕ ਇੱਕ ਨੂੰਹ ਵੀ ਬਣ ਸਕਦੀ ਹੈ। ਮੈਂ ਅਰਦਾਸ ਕਰਦੀ ਹਾਂ ਉਲਟਾ ਰੱਬ ਕੋਲੋਂ ਕਿ ਹਰ ਧੀ ਨੂੰ ਐਸਾ ਪਰਿਵਾਰ ਮਿਲੇ।
ਮੁੱਖ ਏਜੰਡਾ ਕੀ ਹੋਊਗਾ ਜੀ ਤੁਹਾਡਾ?
ਮੁੱਖ ਏਜੰਡਾ ਮੇਰਾ ਸ਼ਹਿਰ ਦੇ ਸਾਫ਼ ਸਫਾਈ ਦੇ ਵਿੱਚ ਲਾਈਟਾਂ ਦਾ, ਜੋ ਤੁਸੀਂ ਹਜੇ ਪਹਿਲਾਂ ਹੀ ਗੱਲਬਾਤ ਕੀਤੀ ਹੈ, ਔਰ ਜਿਹੜੀ ਵੀ ਸਮੱਸਿਆਵਾਂ ਹੁਣ ਤੱਕ ਸ਼ਹਿਰ ਵਾਸੀ ਜੋ ਜੂਝ ਰਹੇ ਨੇ, ਉਹਨਾਂ ਨੂੰ ਜਲਦੀ ਹੀ ਉਹਨਾਂ ਨੂੰ ਸਮਾਪਤ ਕਰਨ ਦਾ ਔਰ ਨਵੇਂ ਏਜੰਡੇ, ਨਵੇਂ ਪ੍ਰੋਜੈਕਟਸ ਵੀ ਮੇਰੀ ਕੋਸ਼ਿਸ਼ ਹੋਊਗੀ ਕਿ ਮੈਂ ਜਲਦ ਤੋਂ ਜਲਦ ਐਮਐਲਏ ਸਾਹਿਬ ਜੀ ਦੀ ਸਹਿਯੋਗ ਨਾਲ ਮੈਂ ਜਲਦੀ ਹੀ ਤਪੇ ਮੰਡੀ 'ਚ ਲੈ ਕੇ ਆਵਾਂ।